ਦੇਖੋ ਜੀ, ਜਿਹੜਾ ਅੱਜ ਕੈਂਪ ਹੈ ਜੀ, S B I card ਵੱਲੋਂ ਵਰਲਡ ਕੈਂਸਰ ਕੇਅਰ ਦੇ ਸਹਿਯੋਗ ਦੇ ਨਾਲ ਭੁੱਚੋ ਕਲਾਂ 'ਚ ਰੱਖਿਆ ਗਿਆ ਹੈ ਔਰ ਹੁਣ ਤੱਕ ਅਪਰੋਕਸੀਮੇਟਲੀ ਕੋਈ ਤਿੰਨ ਸੌ ਦੇ ਕਰੀਬ ਇੱਥੇ ਲੋਕ ਪਹੁੰਚ ਚੁੱਕੇ ਆ ਔਰ ਦਸ ਵਜੇ ਤੋਂ ਜਿਹੜਾ ਕੈਂਪ ਸਟਾਰਟ ਹੈਗਾ। ਜਿਹੜੀ ਰੂਟੀਨ ਦੀ ਤਰ੍ਹਾਂ ਵਰਲਡ ਕੈਂਸਰ ਕੇਅਰ ਵਿੱਚ ਕੈਂਸਰ ਦੀ ਜਾਂਚ ਤੇ ਜਾਣਕਾਰੀ ਵਾਸਤੇ ਜਿਹੜੀ ਮੋਬਾਈਲ ਬੱਸਾਂ ਲੈ ਕੇ ਪੱਚੀ ਦੇ ਕਰੀਬ ਜਿਹੜੀ ਮੈਡੀਕਲ ਟੀਮ ਹੈਗੀ ਹੈ ਪਹੁੰਚੀ ਹੋਈ ਹੈ। ਚਾਰ ਬੱਸਾਂ ਲੈ ਕੇ ਆਏ ਹੋਏ ਆ। ਛਾਤੀ ਦੀ ਕੈਂਸਰ ਵਾਸਤੇ ਮੈਮੋਗ੍ਰਾਫੀ ਕੀਤੀ ਜਾ ਰਹੀ ਹੈ, ਪੈਪ ਸਮੀਅਰ ਕੀਤਾ ਜਾ ਰਿਹਾ ਹੈ, ਗਦੂਦਾਂ ਦੀ ਜਾਂਚ ਜਿਹੜੀ ਉਹ ਕੀਤੀ ਜਾ ਰਹੀ ਹੈ, ਮੂੰਹ ਗਲੇ ਦੀ ਜਾਂਚ ਹੈਗੀ ਹੈ, ਹੱਡੀਆਂ ਦੀ ਜਾਂਚ ਹੈ, ਬਲੱਡ ਦੀ ਜਾਂਚ ਹੈ, ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ ਤੇ ਜਨਰਲ ਦਵਾਈਆਂ ਦੇ ਰਹੇ ਆ ਔਰ ਨਾਲ ਨਾਲ ਲੋਕਾਂ ਨੂੰ ਜਾਗਰੂਕ ਕਰ ਰਹੇ ਆ ਵੀ ਕੈਂਸਰ ਦਾ ਇਲਾਜ ਤਾਂ ਹੀ ਸੰਭਵ ਹੈ ਜੇ ਪਹਿਲੀ ਸਟੇਜ ਤੇ ਪਤਾ ਲੱਗੇ। ਉਹ ਕੋਸ਼ਿਸ਼ ਕਰਦੇ ਆ ਕਿ ਮੈਕਸਿਮਮ ਲੋਕਾਂ ਦੀ ਜਿਹੜੀ ਹੈ ਜਾਂਚ ਕੀਤੀ ਜਾਵੇ। ਮੇਰੇ ਲੋਕਲ ਪ੍ਰਬੰਧਕ ਨੇ, ਉਹਨਾਂ ਦਾ ਵੀ ਮੈਂ ਸੰਧੂ ਪਰਿਵਾਰ ਦਾ ਧੰਨਵਾਦ ਕਰਦਾ, ਉਹ ਵੀ ਸਪੋਰਟ ਕਰ ਰਹੇ ਆ ਸਾਨੂੰ ਔਰ ਇੱਥੇ ਲੋਕਾਂ ਦਾ ਵੀ ਫਰਜ਼ ਬਣਦਾ ਹੈ ਕਿ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਜਿਹੜਾ ਫਾਇਦਾ ਲੈਣ।
ਡਾਕਟਰ ਸਾਹਿਬ, ਇੱਕ ਜਿਹੜਾ ਬਠਿੰਡੇ ਨੂੰ ਇੱਕ ਮਾਲਵਾ ਪੱਟੀ ਨੂੰ ਕੈਂਸਰ ਦਾ ਜ਼ਿਆਦਾ ਸੀਗਾ ਇੱਥੇ ਇੱਧਰਲੇ ਪਾਸੇ, ਉੱਤੇ ਕੈਂਸਰ ਤੇ ਇਹਨੂੰ ਵੀ ਚੱਲਦੀ ਰਹੀ ਆ ਬੀਕਾਨੇਰ ਤੱਕ। ਹੁਣ ਕਿਵੇਂ ਲੱਗਦਾ ਤੁਹਾਡੇ ਕੋਲੇ ਮਰੀਜ਼ ਜਿਵੇਂ ਆਉਂਦੇ ਆ ਜਿਹੜੇ?
ਬਿਲਕੁਲ ਜੀ। ਅਹ ਦੇਖੋ ਜੀ, ਮੈਂ ਇਹ ਨਹੀਂ ਕਹਿ ਸਕਦਾ ਵੀ ਕੈਂਸਰ ਘਟ ਗਿਆ। ਦੇਖੋ, ਕੈਂਸਰ ਤੇ ਆਪਣੇ ਪੂਰੇ ਜ਼ੋਰਾਂ ਤੇ ਹੈ, ਪਰ ਇਹ ਹੈ ਵੀ ਮਾਲਵਾ ਜਿਵੇਂ ਹੈ, ਐਵੇਂ ਹੀ ਦੂਜੇ ਜ਼ਿਲ੍ਹਿਆਂ ਦੇ ਵਿੱਚ ਵੀ ਹੋ ਗਿਆ। ਲੁਧਿਆਣੇ ਦਾ ਬਹੁਤ ਬੁਰਾ ਹਾਲ ਹੈ ਜੀ, ਅੰਮ੍ਰਿਤਸਰ ਦੇ ਜਿਹੜੇ ਅੰਕੜੇ ਬੜੇ ਭਿਆਨਕ ਆ ਰਹੇ ਆ। ਸੋ ਸਾਰੇ ਪਾਸੇ ਹੀ ਬੁਰਾ ਹਾਲ ਹੈ। ਲੋਕਾਂ ਨੂੰ ਆਪ ਹੀ ਸੁਧਰਨਾ ਪੈਣਾ ਹੈ। ਸਾਡਾ ਜਿਹੜਾ ਜੀਵਨ ਸ਼ੈਲੀ ਹੈ ਉਹ ਖਰਾਬ ਹੋ ਚੁੱਕੀ ਹੈ, ਸਾਡਾ ਖਾਣ ਪੀਣ ਜਿਹੜਾ ਉਹ ਬੁਰੀ ਤਰ੍ਹਾਂ ਖਰਾਬ ਹੋ ਚੁੱਕਿਆ ਹੈ, ਸਾਡਾ ਜਿਹੜਾ ਸਟ੍ਰੈਸ ਲੈਵਲ ਹੈ ਪੂਰਾ ਪੀਕ ਤੇ ਹੈਗਾ। ਸਾਨੂੰ ਕੈਂਸਰ ਤੋਂ ਬਚਣ ਵਾਸਤੇ ਕੈਂਸਰ ਨੂੰ ਸਮਝਣਾ ਪੈਣਾ ਹੈ, ਤਾਂ ਹੀ ਅਸੀਂ ਬਚ ਸਕਦੇ ਹਾਂ। ਪੂਰੀ ਦੁਨੀਆ ਦੇ ਵਿੱਚ ਅਜੇ ਤੱਕ ਕੋਈ ਐਸਾ ਇਲਾਜ ਨਹੀਂ ਆਇਆ ਵੀ ਆਪਾਂ ਜਿਹੜਾ ਕੈਂਸਰ ਨੂੰ ਅ, ਰੋਕ ਸਕੀਏ ਜਾਂ ਉਹਨੂੰ ਹੋਣ ਤੋਂ ਹੀ ਰੋਕ ਸਕੀਏ। ਤੋ ਹੋਣ ਤੋਂ ਰੋਕਣ ਵਾਸਤੇ ਇੱਕੋ ਹੀ ਤਰੀਕਾ ਹੈ, ਇਹਦੀ ਅਵੇਅਰਨੈਸ ਵੀ ਕਿਸੇ ਵੀ ਸਾਈਨ ਐਂਡ ਸਿੰਪਟਮ ਨੂੰ ਸਮਝੋ, ਉਹਦੇ ਲੱਛਣਾਂ ਨੂੰ ਸਮਝੋ ਤੇ ਕੈਂਸਰ ਨੂੰ ਪਛਾਣੋ ਪਹਿਲੀ ਸਟੇਜ ਤੇ, ਤਾਂ ਹੀ ਆਪਾਂ ਬਚ ਸਕਦੇ ਹਾਂ।
ਇੱਕ ਕੋਈ ਗੰਢ ਹੋ ਜਾਂਦੀ ਹੈ, ਜਿਵੇਂ ਥੋੜਾ ਬਹੁਤਾ ਜੇ ਕੋਈ ਗੰਢ ਹੁੰਦੀ ਆ, ਉਹ ਮਤਲਬ ਡਰ ਪੈ ਜਾ ਪੈ ਜਾਂਦਾ ਵਿੱਚ। ਹਰੇਕ ਗੰਢ ਹੋ ਇਹ ਲੱਛਣ ਹੋ ਸਕਦੇ ਆ?
ਬਿਲਕੁਲ ਜੀ। ਹ- ਹਰ ਗੰਢ ਕੈਂਸਰ ਨਹੀਂ ਹੁੰਦੀ, ਪਹਿਲੀ ਗੱਲ ਤਾਂ ਇਹ ਸਮਝਣ ਵਾਲੀ ਹੈ। ਪਰ ਫਿਰ ਵੀ ਜੇ ਤੁਹਾਡੇ ਸਰੀਰ 'ਚ ਕੋਈ ਵੀ ਗੰਢ ਹੈਗੀ ਆ ਤੇ ਡਾਕਟਰ ਨੂੰ ਜ਼ਰੂਰ ਡਿਸਕਸ ਕਰੋ। ਇਵੇਂ ਔਰਤਾਂ ਨੂੰ ਬੇਨਤੀ ਹੈ ਵੀ ਛਾਤੀ 'ਚ ਗੰਢ ਬੜੀ ਖਤਰਨਾਕ ਹੁੰਦੀ ਹੈ, ਡਾਕਟਰ ਨਾਲ ਜ਼ਰੂਰ ਡਿਸਕਸ ਕਰਿਆ ਕਰੋ।
ਤੇ ਕਿੰਨੇ ਕੁ ਜਿਹੜੇ ਹੁਣ ਮਰੀਜ਼ ਆ, ਜਿਵੇਂ ਹੁਣ ਤੁਹਾਡੇ ਕੋਲੇ ਆ ਰਹੇ ਆ, ਕਿਹੜੇ ਕਿਹੜੇ ਅਹ, ਤਰੀਕੇ ਨਾਲ? ਇਕੱਲੇ ਕੈਂਸਰ ਦੇ ਹੁੰਦੇ ਕੋਈ ਹੋਰ ਵੀ ਬਿਮਾਰੀਆਂ ਦੀ ਕੋਈ ਜਾਂਚ ਹੁੰਦੇ?
ਦੇਖੋ, ਜਿਹੜਾ ਵਰਲਡ ਕੈਂਸਰ ਕੇਅਰ ਹੈ, ਮੇਨ ਕੈਂਸਰ ਤੇ ਕੰਮ ਕਰਦੀ ਹੈ, ਕੈਂਸਰ ਦੀ ਜਾਂਚ ਤੇ ਜਾਣਕਾਰੀ, ਔਰ ਕਾਫੀ ਤਰ੍ਹਾਂ ਦੀ ਟੈਸਟਿੰਗ ਜਿਹੜੀ ਹੈ ਕਰ ਰਹੇ ਹਾਂ। ਤਿੰਨ ਚਾਰ ਸੌ ਦੇ ਕਰੀਬ ਇੱਥੇ ਲੋਕ ਪਹੁੰਚ ਚੁੱਕੇ ਆ। ਕੋਸ਼ਿਸ਼ ਕਰਦੇ ਆ ਕਿ ਸ਼ਾਮ ਤੱਕ ਟੀਚਾ ਹਜ਼ਾਰ ਤੱਕ।
ਰੁਕ ਜੂਗੀ। ਇਹ ਜਿੱਦਾਂ ਜਿੱਦਾਂ ਕਰੇੜਾ ਜੰਮਦਾ ਗਿਆ, ਵੱਧਦਾ ਗਿਆ, ਹੱਡੀ ਖੁਰਦੀ ਜਾਣੀ। ਹੱਡੀ ਖੁਰ ਗਈ ਤੇ ਮੁੜ ਕੇ ਦੰਦ ਐ ਮੁੜ ਕੇ ਇਦਾਂ ਹਿੱਲਣੇ ਸ਼ੁਰੂ ਹੋ ਜਾਣੇ। ਦੰਦ ਹਿੱਲ ਗਏ, ਇਹ ਲਾ ਲਓ ਕਿ ਜਿੱਦਾਂ ਟਰੱਕ ਦੇ ਕਿੰਨੇ ਅਠਾਰਾਂ ਟਾਇਰ ਹੁੰਦੇ, ਕਿੰਨੇ ਹੁੰਦੇ, ਜੇ ਇੱਕ ਦੋ ਟਾਇਰ ਇੱਧਰ ਉੱਧਰ ਖੱਬੇ ਸੱਜੇ ਹੋ ਗਏ, ਪ੍ਰੈਸ਼ਰ ਉਹੀ ਰਹਿੰਦਾ ਤੇ ਦੰਦ ਬਾਕੀ ਦੇ ਮੁੜ ਕੇ ਛੇਤੀ ਵੀਕ ਹੋ ਜਾਂਦੇ। ਇਹ ਜਿਹੜੇ ਹੈਗੇ ਦੰਦ ਤੁਹਾਨੂੰ ਦਿੱਤੇ ਗਏ, ਇਹਨਾਂ ਨੂੰ ਮਜ਼ਬੂਤ ਰੱਖਣ ਵਾਸਤੇ ਸਫਾਈ ਕਰਾਉਣੀ ਜ਼ਰੂਰੀ ਹੈ।
ਮਿਲ ਕੇ ਲਗਾਤਾਰ ਮਾਲਵੇ ਦੇ ਵਿੱਚ ਅਸੀਂ ਜਿਹੜੀ ਕੈਂਸਰ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਕੈਂਪ ਲਾ ਰਹੇ ਹੈਗੇ। ਅੱਜ ਅਸੀਂ ਭਾਈ ਦਵਿੰਦਰ ਸਿੰਘ ਜੀ ਭਾਈ ਕਾ ਦੀ ਯਾਦ ਦੇ ਵਿੱਚ ਉਹਨਾਂ ਦੇ ਬੇਟੇ ਭਾਈ ਸਵਦੀਪ ਸਿੰਘ ਜੀ, ਭਾਈ ਗੁਰਜਿੰਦਰ ਸਿੰਘ ਜੀ, ਉਹਨਾਂ ਦੇ ਪਰਿਵਾਰ ਦੇ ਸਹਿਯੋਗ ਦੇ ਨਾਲ ਅੱਜ ਭੁੱਚੋ ਖੁਰਦ ਜ਼ਿਲ੍ਹਾ ਬਠਿੰਡਾ ਦੇ ਵਿੱਚ ਇੱਕ ਮੈਗਾ ਕੈਂਸਰ ਚੈੱਕਅਪ ਕੈਂਪ ਲਾ ਰਹੇ ਹੈਗੇ, ਜਿੱਥੇ ਡਾਕਟਰ ਪ੍ਰਭਜੋਤ ਸਿੰਘ ਸਿੱਧੂ ਸਪੈਸ਼ਲ ਅਮਰੀਕਾ ਤੋਂ ਆਏ ਨੇ ਇਸ ਕੈਂਪ ਦੇ ਵਿੱਚ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹੈਗੇ ਤੇ ਸਮੁੱਚਾ ਭਾਈ ਕਾ ਪਰਿਵਾਰ ਦਾ ਵੀ ਧੰਨਵਾਦ ਆ, ਜਿਨ੍ਹਾਂ ਨੇ ਇਹ ਇੱਥੇ ਮਾਲਵੇ ਦੇ ਵਿੱਚ, ਖਾਸ ਕਰ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਹੜਾ ਇਹਨਾਂ ਲੋਕਾਂ ਲਈ, ਇਸ ਕਿੱਤੇ ਲਈ ਸੋਚਿਆ ਹੈਗਾ, ਕਿਉਂਕਿ ਸਭ ਤੋਂ ਭੈੜੀ ਮਾਰ ਇਸ ਏਰੀਏ ਦੇ ਵਿੱਚ ਕੈਂਸਰ ਦੀ ਪੈ ਰਹੀ ਹੈਗੀ। ਤਾਂ ਇਸ ਵੱਡੀ ਗੱਲ ਇਹ ਹੈਗੀ ਕਿਉਂਕਿ ਕੈਂਸਰ ਹੋਣ ਤੋਂ ਬਾਅਦ ਪਤਾ ਲੱਗਣਾ ਇੱਕ, ਆਪਾਂ ਉਹਦਾ ਪਹਿਲਾਂ ਪਤਾ ਕਰਨਾ। ਵਰਲਡ ਕੈਂਸਰ ਕੇਅਰ ਦਾ ਕੀ ਮੇਨ ਸੰਕਲਪ ਆ ਜੀ, ਉਹ ਕੈਂਸਰ ਹੋਣ ਤੋਂ ਪਹਿਲਾਂ ਅਰਲੀ ਡਿਟੈਕਸ਼ਨ ਦਾ ਕੰਮ ਆ ਉਹਨਾਂ ਦਾ, ਉਸ ਤੋਂ ਪਹਿਲਾਂ ਦੇ ਲੱਛਣ ਲੱਭਣੇ ਆ ਜੀ। ਤਾਂ ਉਹ ਸੇਵਾ ਲਗਾਤਾਰ ਸਾਡੀ ਸੰਸਥਾ ਮਾਲਵਾ ਦੇ ਵਿੱਚ ਕਰ ਰਹੀ ਹੈ, ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਆਲ ਇੰਡੀਆ ਦੇ ਵਿੱਚ ਹੀ ਜਿਹੜੀ ਆਪਣੀ ਸੇਵਾਵਾਂ ਉਹ ਨਿਭਾ ਰਹੀ ਹੈ।
ਤੇ ਅੱਜ ਦਾ ਕੈਂਪ 'ਚ ਕਿੰਨੇ ਕੁ ਮਰੀਜ਼ ਆਏ ਹੋਣੇ ਆ?
ਹੁਣ ਤੱਕ ਲਗਭਗ ਚਾਰ ਸੌ, ਸਾਢੇ ਤਿੰਨ ਸੌ, ਚਾਰ ਸੌ ਦੇ ਕਰੀਬ ਮਰੀਜ਼ ਪਹੁੰਚ ਚੁੱਕੇ ਹੈਗੇ ਤੇ ਸ਼ਾਮ ਤੱਕ ਪੰਜ ਸੌ ਪਲੱਸ ਜਿਹੜੇ ਮਰੀਜ਼ ਆ ਉਹ ਚੈੱਕ।
ਇਹਦੀਆਂ ਜਿਹੜੀਆਂ ਰਿਪੋਰਟਾਂ ਜੀ ਸੁਖਪਾਲ ਜੀ ਕਿਵੇਂ ਦਿੱਤੀਆਂ ਨੇ, ਮੌਕੇ ਤੇ ਵੀ ਦਿੱਤੀਆਂ ਨੇ, ਕੁਝ ਬਾਅਦ ਚ ਵੀ ਦਿੱਤੀਆਂ?
ਕੁਛ ਕੁ ਟੈਸਟਾਂ ਦੀਆਂ ਰਿਪੋਰਟਾਂ ਜੀ ਉਹ ਅਸੀਂ ਐਟ the spot ਮੌਕੇ ਤੇ ਦਿੰਦੇ ਹੈਗੇ। ਕੁਛ ਜਿਹੜੀਆਂ ਰਿਪੋਰਟਾਂ ਹੈਗੀਆਂ ਉਹ ਬਾਈ ਜੀ ਗੁਰਜਿੰਦਰ ਸਿੰਘ ਜੀ ਬੈਠੇ ਹੈਗੇ ਭੁੱਚੋ ਖੁਰਦ ਵਾਲੇ ਭਾਈ ਕਾ ਜੀ, ਇਹਨਾਂ ਦੇ ਘਰੇ ਪਹੁੰਚਣਗੀਆਂ ਪੰਦਰਾਂ ਦਿਨਾਂ ਬਾਅਦ। ਅੱਜ ਤੋਂ ਸਹੀ ਪੰਦਰਾਂ ਦਿਨਾਂ ਬਾਅਦ ਰਿਪੋਰਟਾਂ ਇਹਨਾਂ ਦੇ ਘਰੇ ਪਹੁੰਚਣਗੀਆਂ ਜੀ, ਤੇ ਬਾਕੀ ਅਸੀਂ WhatsApp ਵੀ ਕਰਾਂਗੇ ਜੀ। ਇਹ ਸਾਰੀ ਰਿਪੋਰਟਾਂ ਇੱਥੇ।
ਤੇ ਜ਼ਿਆਦਾਤਰ ਕੈਂਸਰ ਕਾਹਦਾ ਜੀ, ਵੀ ਜੇ ਜਿਵੇਂ ਕੋਈ ਸਰੀਰ ਦੇ ਬ੍ਰੈਸਟ ਦਾ ਹੋ ਗਿਆ ਜਾਂ ਹੋਰ ਕਿਹੜਾ ਜ਼ਿਆਦਾ ਹੀ ਛੋਟੀ ਛੋਟੀ ਗੰਢ ਬਣ ਜਾਂਦੀ ਹੈ, ਉਹਦਾ ਵੀ ਡਰ ਜਿਹਾ ਲੱਗਣ ਲੱਗ ਜਾਂਦਾ ਲੋਕਾਂ ਨੂੰ।
ਜੀ। ਜਿਵੇਂ ਬ੍ਰੈਸਟ ਦਾ ਕੈਂਸਰ ਹੋਣ ਦਾ ਜਿਹੜਾ ਮੇਨ ਕਾਰਨ ਹੈਗਾ, ਕੁਛ ਕੁ ਜਿਹੜੀਆਂ ਲੇਡੀਜ਼ ਆ ਨਾ, ਉਹ ਆਪਣੇ ਬੱਚਿਆਂ ਨੂੰ ਜਿਹੜਾ ਦੁੱਧ ਚੁੰਘਾਉਣ ਤੋਂ ਸੰਕੋਚ ਕਰਦੀਆਂ ਹੈਗੀਆਂ, ਮਤਲਬ ਝਿਜਕਦੀਆਂ ਹੈਗੀਆਂ, ਉਹਦਾ ਵੀ ਮੇਨ ਕਾਰਨ ਹੈਗਾ।
ਹਾਂ,
ਦੁੱਧ ਨਹੀਂ ਚੁੰਘਾਉਂਦੀਆਂ ਬੱਚਿਆਂ ਨੂੰ ਤਾਂ ਉਹਦੇ ਨਾਲ ਜਿਹੜੀ ਛਾਤੀ ਦੇ ਵਿੱਚ ਗੱਠਾਂ ਹੋ ਜਾਂਦੀਆਂ, ਕਿਉਂਕਿ ਉਹ ਆਹ ਚੀਜ਼ ਭਾਰੀ ਹੋ ਜਾਣੀ, ਕਿੱਥੇ ਬੱਚੇ ਨੇ ਵਾਰ-ਵਾਰ ਦੁੱਧ ਚੁੰਘਣਾ ਜੀ, ਉਹ ਪ੍ਰੈਸ ਕਰਨੀ ਚੀਜ਼, ਤੇ ਕਿੱਥੇ ਉਹ ਚੀਜ਼ ਨੂੰ ਇੱਕ ਵਾਰੀ ਸਖਤ ਹੋ ਜਾਣਾ, ਉਹ ਸਖਤ ਹੋਣ ਤੋਂ ਬਾਅਦ ਉੱਥੇ ਗੱਠਾਂ ਬਣ ਜਾਂਦੀਆਂ ਜੀ, ਤੇ ਉਹ ਗੱਠਾਂ ਦਾ ਜਿਹੜਾ ਕਾਰਨ ਆ ਉਹ ਅੱਗੇ ਜਾ ਕੇ ਕਿਤੇ ਨਾ ਕਿਤੇ ਜਾ ਕੇ ਕੈਂਸਰ ਦਾ ਕਾਰਨ ਬਣਦਾ ਛਾਤੀ ਦਾ।
ਇਹ ਇਹ ਵੱਡਾ ਕਾਰਨ ਵੀ ਹੋ ਸਕਦਾ ਵੀ ਜਿਵੇਂ ਪਹਿਲਾਂ ਮਾਵਾਂ ਦੁੱਧ ਚੁੰਘਾਉਂਦੀਆਂ ਸੀ ਬੱਚਿਆਂ ਨੂੰ ਤਾਂ ਪਹਿਲਾਂ ਇਹ ਇੰਨਾ ਜ਼ਿਆਦਾ ਨਹੀਂ ਸੀ, ਜਿਵੇਂ ਹੁਣ ਜ਼ਿਆਦਾ ਹੋ ਗਿਆ ਖਾਣ ਪੀਣ ਤੋਂ ਲੈ ਕੇ ਇਹ ਚੀਜ਼ਾਂ।
ਬਿਲਕੁਲ ਜੀ, ਜਿਵੇਂ ਆਪਣੇ ਟਾਈਮਾਂ ਦੇ ਵਿੱਚ ਆਪਾਂ ਕਹਿੰਦੇ ਵੀ ਆਪਾਂ ਢੁੱਡਾ ਮਾਰ ਕੇ ਦੁੱਧ ਪੀਣ ਚਾਹੁੰਦੇ ਹੈਗੇ, ਉਹ ਗੱਲ ਵਾਂਗੂ। ਪਰ ਹੁਣ ਕੀ ਹੈਗਾ, ਹੁਣ ਥੋੜੇ ਲੋਕ ਜਿੰਨੇ ਕੁ ਐਡਵਾਂਸ ਹੋ ਜਾਂਦੇ, ਮਾਡਰਨ ਹੋ ਜਾਂਦੇ ਆ, ਉਹਨਾਂ ਕੁ ਆਪਾਂ ਜਿਹੜਾ ਜਿਹੜਾ ਆਪਣਾ ਪਿਛਲਾ ਕਲਚਰ ਆ, ਸੱਭਿਆਚਾਰ ਆ, ਉਹ ਆਪਾਂ ਖਾਣ ਪੀਣ ਜਿਹੜੀਆਂ ਆਦਤਾਂ ਆਈਆਂ ਉਹ ਆਪਾਂ ਵਿਸਾਰ ਚੁੱਕੇ ਹੈਗੇ। ਜੇ ਆਪਾਂ ਆਪਦੀ ਜਿਹੜੀ ਰਸੋਈ ਆ ਉਹਨੂੰ ਸੁਧਾਰ ਲਈਏ, ਖਾਣ ਪੀਣ ਸੁਧਾਰ ਲਈਏ, ਤਾਂ ਉਹਦੇ ਨਾਲ ਵੀ ਆਪਾਂ ਕੈਂਸਰ ਤੋਂ ਬਚਾਅ ਕਰ ਸਕਦੇ ਹਾਂ।
ਨਹੀਂ, ਕੀ ਕਾਰਨ ਹੋ ਸਕਦਾ ਵੀ ਪਾਣੀ ਜਿਹੜਾ ਬਠਿੰਡੇ ਦਾ ਬਹੁਤ ਜਿਹੜਾ ਇਹਦਾ ਕਾਰਨ ਕੀ ਸਮਝ ਅੱਜ ਤੱਕ ਸਮਝ ਆਇਆ ਵੀ ਕੈਂਸਰ ਦਾ ਕਾਰਨ ਕੀ ਹੈ ਬਠਿੰਡੇ 'ਚ ਜ਼ਿਆਦਾ, ਮਾਲਵੇ 'ਚ?
ਆਪਣੇ ਮਾਲਵੇ ਦੇ ਵਿੱਚ ਜ਼ਿਆਦਾ, ਖਾਸ ਕਰ ਬਠਿੰਡੇ ਦੇ ਵਿੱਚ ਆਪਾਂ ਜਿਹੜਾ ਜ਼ਿਆਦਾਤਰ ਆਪਾਂ ਝੋਨੇ ਦੀ ਜਿਹੜੀ ਖੇਤੀ ਕਰ ਰਹੇ ਹੈਗੇ ਤੇ ਜ਼ਿਆਦਾਤਰ ਆਪਾਂ ਜਿਹੜੇ ਕੀਟਨਾਸ਼ਕ ਜਿਹੜੀਆਂ ਦਵਾਈਆਂ ਵਰਤਦੇ ਆ ਜੀ, ਉਹ ਵੀ ਕਾਰਨ ਹੈਗਾ, ਕਿਉਂਕਿ ਆਪਣੇ ਜੇ ਪਾਣੀ ਦੂਸ਼ਿਤ ਹੈਗਾ, ਪਾਣੀ ਵੀ ਸਭ ਤੋਂ ਵੱਡਾ ਕਾਰਨ ਹੈ। ਯੂਰੇਨੀਅਮ ਬਹੁਤ ਜ਼ਿਆਦਾ ਆਪਣੇ ਜਿਹੜੇ ਪਾਣੀ ਦੇ ਵਿੱਚ ਮਾਤਰਾ ਪਾਈ ਜਾਂਦੀ ਹੈ, ਉਹਦੇ ਕਰਕੇ ਜਿਹੜਾ ਕੈਂਸਰ ਆ ਉਹ ਹੋ ਰਿਹਾ ਹੈਗਾ।
ਹੂੰ ਤੇ ਇਹਦਾ ਕਿੰਨੇ ਕੁ ਕੈਂਪ ਪੰਜਾਬ 'ਚ ਹੁਣ ਤੁਸੀਂ ਲਗਾਤਾਰ ਚੱਲ ਰਹੇ ਆ? ਧਾਲੀਵਾਲ ਸਾਹਿਬ ਦਾ ਵੀ ਬਹੁਤ ਵੱਡਾ ਉਪਰਾਲਾ ਹਨਾ, ਜਿਹੜਾ ਇੱਕ ਇਹ ਵੀ ਧਰਮ ਹੀ ਹੁੰਦਾ ਵੀ ਜਿਹੜਾ ਇੱਕ ਕਿਸੇ ਦੀ ਜ਼ਿੰਦਗੀ ਜਿਹੜੀ ਕੋਈ ਕੋਈ ਬਿਮਾਰੀ ਲੱਗਦੀ ਲੱਗਦੀ ਨੂੰ ਵੀ ਤੋੜ ਦੇਣਾ, ਕੋਈ ਟੈਸਟ ਹੋ ਜਾਂਦੇ ਆ ਤੇ ਲੋਕ ਅਵੇਅਰ ਹੋ ਜਾਂਦੇ ਆ ਵੀ ਸਾਨੂੰ ਆਹ ਬਿਮਾਰੀ ਹੈ ਤੇ ਉਹਦਾ ਇਲਾਜ ਹੋ ਜਾਂਦਾ।
ਅਸੀਂ
ਕਿੰਨੇ ਕੁ ਕੈਂਪ ਲਗਾਤਾਰ ਤੁਸੀਂ ਪੰਜਾਬ 'ਚ, ਤੇ ਤੁਸੀਂ ਦੱਸਿਆ ਵੀ ਇਹ ਤਾਂ ਸਾਰੇ ਆਲ ਓਵਰ ਹੀ ਲਾ ਰਹੇ ਹੋ?
ਅਸੀਂ ਦਸ ਹਜ਼ਾਰ ਪਲੱਸ ਕੈਂਪ ਪੂਰੇ ਪੰਜਾਬ 'ਚ ਲਾ ਚੁੱਕੇ ਹੈਗੇ, ਤੇ ਜੇ ਆਪਣੇ ਮਾਲਵੇ ਪੱਟੀ ਦੀ ਗੱਲ ਕਰੀਏ ਤਾਂ ਅਸੀਂ ਲਗਭਗ ਦੋ ਹਜ਼ਾਰ ਦੇ ਕਰੀਬ ਅਸੀਂ ਇਸ ਮਾਲਵੇ ਏਰੀਏ ਦੇ ਵਿੱਚ ਕੈਂਪ ਲਾ ਚੁੱਕੇ ਹਾਂ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਤੁਸੀਂ ਤਾਂ ਬਕਾਇਦਾ ਚੱਲ ਕੇ ਮਤਲਬ ਉੱਥੋਂ ਵਿਦੇਸ਼ਾਂ ਤੋਂ ਚੱਲ ਕੇ ਇਸ ਪੰਜਾਬ 'ਚ ਆ ਗਏ ਹੋ ਤੇ ਅੱਜ ਦੱਸਿਆ ਵੀ ਸਿੱਧੇ ਇੱਥੇ ਆ ਗਏ ਹੋ ਕੈਂਪ ਤੇ। ਤੇ ਕੈਂਪ ਦਾ ਜਿਵੇਂ ਬਠਿੰਡੇ ਤੋਂ ਇਲਾਵਾ ਉਹ ਉੱਧਰ ਕਿਵੇਂ ਆ ਜੀ ਰੁਝਾਨ, ਵੀ ਜਿਵੇਂ ਉੱਧਰਲੀ ਵਿਦੇਸ਼ਾਂ ਦੀ ਧਰਤੀ ਤੇ ਯੂਕੇ ਆ ਜਾਂ ਜਿੱਥੇ ਕੋਈ ਆਪਣੇ ਧਾਲੀਵਾਲ ਸਾਹਿਬ ਵੀ ਰਹਿ ਰਹੇ ਆ, ਜਿਵੇਂ ਇੱਥੇ ਵੀ ਆਉਂਦੇ ਆ, ਤੇ ਉੱਧਰਲਾ ਕਿਵੇਂ ਆ ਜੀ ਤੇ ਇੱਧਰਲਾ ਕਿੰਨਾ ਕੁ ਫਰਕ ਲੱਗਦਾ? ਇੱਧਰ ਤਾਂ ਪਾਣੀ ਮੰਨ ਲਓ ਜਾਂ ਹੋਰ ਚੀਜ਼ਾਂ ਖਾਣ ਪੀਣ ਹੋ ਗਿਆ, ਉੱਧਰ ਤਾਂ ਨਹੀਂ ਕੋਈ ਇਹੋ ਜਿਹੀਆਂ ਬਿਮਾਰੀਆਂ ਜੀ?
ਨਹੀਂ, ਮੈਂ ਸਪੈਸ਼ਲ ਧੰਨਵਾਦ ਕਰਦਾ ਭਾਈ ਸੁਖਪਾਲ ਸਿੰਘ ਹੋਣਾ ਦਾ ਅਤੇ ਆਪਣੇ ਮੇਰੇ ਵੱਡੇ ਭਰਾ ਇੱਧਰ ਭਾਈ ਗੁਰਜਿੰਦਰ ਸਿੰਘ ਔਰ ਭਾਈ ਸੁਖਦੀਪ ਸਿੰਘ, ਇਹਨਾਂ ਨੇ ਉਪਰਾਲਾ ਕੀਤਾ ਹੈਗਾ ਆਪਣੇ ਪਿਤਾ ਜੀ ਦੀ ਯਾਦ ਦੇ ਵਿੱਚ, ਭਾਈ ਦਵਿੰਦਰ ਸਿੰਘ ਸਿੱਧੂ ਉਹਨਾਂ ਦੀ ਯਾਦ ਦੇ ਵਿੱਚ। ਅਤੇ ਸਪੈਸ਼ਲ ਤਾਂ ਨਹੀਂ ਮੈਂ ਆਇਆ ਸੀ, ਮੈਂ ਭਰਾਵਾਂ ਦੇ ਨਾਲ ਸਹਿਯੋਗ ਦੇਣਾ। ਅਤੇ ਇੱਥੇ ਸਿੱਧੂ ਸਾਹਿਬ ਉਹਨਾਂ ਨੇ, ਜਿਹੜੇ ਡਾਇਰੈਕਟਰ ਸਾਹਿਬ ਨੇ ਵਰਲਡ ਕੈਂਸਰ ਕੇਅਰ ਦੇ, ਇਹਨਾਂ ਦਾ ਇੱਥੇ ਸਾਰਾ ਸਿਸਟਮ ਦੇਖ ਕੇ ਡਾਕਟਰ ਕੁਲਵੰਤ ਸਿੰਘ ਧਾਲੀਵਾਲ ਹੋਣਾ ਦੇ ਸਹਿਯੋਗ ਦੇ ਨਾਲ ਇਹਨਾਂ ਨੇ ਸਾਰਾ ਇੱਥੇ ਕੀਤਾ ਔਰ ਜਾ ਕੇ ਸਾਰਿਆਂ ਨੂੰ ਅਵੇਅਰਨੈਸ ਕਰਾ ਰਹੇ। ਔਰ ਮੇਨ ਚੀਜ਼ ਉੱਥੇ U S A, Canada, America, ਬਾਹਰਲੇ ਦੇਸ਼ਾਂ ਦੇ ਵਿੱਚ ਅਵੇਅਰਨੈਸ ਹੈਗੀ ਆ। ਬਾਹਰਲੇ ਇੱਥੇ ਆਪਣੇ ਜਿਹੜੇ ਹੈਗੇ ਇੱਥੋਂ ਦੀ ਜਨਤਾ ਜਿਹੜੀ ਹੈਗੀ ਥੋੜ੍ਹੀ ਜਿਹੀ ਅਵੇਅਰਨੈਸ ਹੈ ਨਹੀਂ, ਔਰ ਇਸੇ ਕਰਕੇ ਬਹੁਤ ਵਧੀਆ ਕਰ ਰਹੇ ਨੇ ਕਿ ਇਹੋ ਜਿਹੇ ਕੈਂਪ ਲਾ ਰਹੇ ਨੇ ਔਰ ਪਹਿਲਾਂ ਹੀ ਡਿਟੈਕਟ ਹੋ ਰਿਹਾ ਜੋ ਕਰਨਾ ਹੈਗਾ ਅਰਲੀ ਸਟੇਜਸ ਦੇ ਵਿੱਚ, ਅਤੇ ਜਾਗਰੂਕ ਕਰਨ ਵਾਸਤੇ ਇੱਥੋਂ ਦੀ ਜਿਹੜੀ ਹੈਗੀ ਸੰਗਤਾਂ ਨੂੰ ਅਤੇ ਆਪਣਾ ਜਾ ਕੇ ਟਰੀਟਮੈਂਟ ਕਰਾ ਸਕਣ ਟਾਈਮ ਸਿਰ।
ਤੇ ਇੱਕ ਜਦੋਂ ਆਪਣੇ ਦੁਨੀਆ ਤੇ ਮਾਂ ਬਾਪ ਆ, ਸਾਨੂੰ ਜਨਮ ਦਿੱਤਾ, ਸਾਨੂੰ ਪਾਲਿਆ ਪੋਸਿਆ, ਨਾਂ ਦਿੱਤਾ, ਤੇ ਇੱਕ ਪਿੰਡ ਦਾ ਨਾਂ ਵੀ ਤੁਹਾਡੇ ਦਾ ਇੱਕ ਪਿਤਾ ਜੀ ਦੇ ਨਾਂ ਤੇ ਇੱਕ ਮਾਣ ਸਨਮਾਨ ਆ। ਇੱਕ ਕੋਈ ਅਡੰਬਰ ਰਚੇ ਜਾਂਦੇ ਆ, ਬਹੁਤ ਵੱਡੇ ਵੱਡੇ ਖਰਚੇ ਕੀਤੇ ਜਾਂਦੇ ਆ, ਤੇ ਤੁਹਾਨੂੰ ਕਿਵੇਂ ਲੱਗਿਆ ਵੀ ਜਿਵੇਂ ਇਹੋ ਜਿਹੇ ਕੈਂਪ ਲਾਉਣੇ ਚਾਹੀਦੇ ਆ ਵੀ ਇੱਕ ਕਿਸੇ ਦਾ ਭਲਾ ਹੋ ਸਕੇ, ਕਿਸੇ ਦੀ ਜ਼ਿੰਦਗੀ ਕਿਸੇ ਨੂੰ ਮਿਲ ਸਕੇ, ਅਵੇਅਰ ਹੋ ਲੋਕ ਸਕਣ ਜੀ ਲੋਕ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਧਾਲੀਵਾਲ ਸਾਹਿਬ ਦਾ ਵੀ ਬਹੁਤ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਸਾਡੇ ਪਿੰਡ 'ਚ ਕੈਂਪ ਲਾਇਆ, ਸੁਖਪਾਲ ਜੀ ਦਾ ਵੀ ਕਰੂੰਗਾ ਅਤੇ ਡਾਕਟਰ ਪ੍ਰਭਜੋਤ ਜਿਹੜੇ ਅਮਰੀਕਾ ਤੋਂ ਆਏ ਆ, ਖੁਦ ਡੈਂਟਿਸਟ ਆ ਅਤੇ ਇਹਨਾਂ ਨੇ ਉੱਥੇ ਚੈੱਕ ਕਰਕੇ ਦੱਸਿਆ, ਬੜਾ ਚੰਗਾ ਲੱਗਿਆ। ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅਸੀਂ ਪਿੰਡ ਦਾ ਨਾਮ, ਮੈਂ ਹਮੇਸ਼ਾ ਹੀ ਅਸੀਂ ਸੋਚਿਆ ਕਿ ਪਿੰਡ ਦੇ ਵਿੱਚ ਹੀ ਆਪਦੇ ਕੰਮ ਕਰੋ, ਕਿਉਂਕਿ ਬਾਕੀ ਜਦੋਂ ਆਪਾਂ ਪਿੰਡ ਛੱਡ ਜਾਂਦੇ ਹਾਂ, ਸ਼ਹਿਰਾਂ ਦੇ ਵਿੱਚ ਆਪਾਂ ਨੂੰ ਕੋਈ ਯਾਦ ਨਹੀਂ ਕਰਦਾ।
ਜੀ।
ਅਸੀਂ ਅੱਜ ਤੱਕ ਜੋ ਵੀ ਕੰਮ ਕੀਤਾ, ਸਾਡੇ ਫੈਕਟਰੀ ਆਊਟਲੈਟ ਜਿਹੜੀ ਦੁਕਾਨਾਂ ਹੈਗੀਆਂ, ਉੱਥੇ ਹਜ਼ਾਰ ਬੰਦਾ EMPLOYEE ਰੱਖਿਆ, ਉਹ ਪਿੰਡ ਦਾ ਹੀ ਰੱਖਿਆ ਵਾ।
ਹੂੰ
ਉਸ ਤੋਂ ਫਿਰ ਜਿਹੜੀ ਸ਼ੂਟਿੰਗ ਰੇਂਜ ਬਣਾਈ, ਉਹ ਇੰਡੀਆ ਦੀ ਸਭ ਤੋਂ ਵੱਡੀ ਸ਼ੂਟਿੰਗ ਰੇਂਜ ਆ, ਉਹ ਵੀ ਅਸੀਂ ਪਿੰਡ ਬਣਾਈ, ਕਿਉਂਕਿ ਅਸੀਂ ਪਿੰਡ ਦਾ ਨਾਮ ਅਸੀਂ ਵਰਲਡ ਲੈਵਲ 'ਤੇ ਲੈ ਕੇ ਜਾਣਾ ਚਾਹੁੰਦੇ ਹਾਂ। ਮੈਂ ਤਾਂ ਇਹ ਚਾਹੁੰਦਾ ਕਿ ਜਿਵੇਂ ਹੁਣ ਇੰਡ- ਹੁਣ ਇੰਡੀਆ ਨੇ ਸ਼ੂਟਿੰਗ ਦੇ ਵਿੱਚ ਕਾਫੀ ਮੈਡਲ ਜਿੱਤੇ ਆ, ਅਤੇ ਸ਼ੂਟਿੰਗ ਦੀ ਰੇਂਜ ਆਪਣੇ ਪਿੰਡ ਦੇ ਵਿੱਚ ਆ, ਜਿਹੜੇ ਕਿ ਆਪਣੇ ਇਸ ਏਰੀਏ ਨੂੰ ਬੜਾ ਅਪਲਿਫਟ ਕਰੂਗੀ, ਕਿਉਂਕਿ ਜਿਹੜਾ ਜਦੋਂ ਵੀ ਆਪਾਂ ਕਿਤੇ ਆਪਾਂ ਜਿਹੜੇ ਜੰਮਪਲ ਇਸ ਪੰਜਾਬ ਦੀ ਹੋਈਏ ਅਤੇ ਆਪਾਂ ਹਮੇਸ਼ਾ ਆਪਣੇ ਰੂਟਸ ਨਾਲ ਜੁੜੇ ਰਹਿੰਦੇ ਹਾਂ। ਆਪਾਂ ਕਿਤੇ ਵੀ ਵਗ ਜਾਈਏ ਅਤੇ ਐਂਡ 'ਤੇ ਆ ਕੇ ਕਹਿੰਦੇ, ਯਾਰ ਮੇਰਾ ਪਿੰਡ ਤਾਂ ਫਿਰ ਮੇਰਾ ਪਿੰਡ ਹੀ ਆ।
ਜੀ।
ਠੀਕ ਹੈ, ਉਹ ਸਾਡੇ ਵਿੱਚ ਬਹੁਤ ਜ਼ਿਆਦਾ ਬੜਿਆ ਵਾ ਕਿ ਉਹ ਦੇਖੋ, ਪੜ੍ਹੇ ਲਿਖੇ ਅਸੀਂ ਬਾਹਰ ਸੀਗੇ, ਪਰ ਬਚਪਨ ਅਸੀਂ ਇੱਥੇ ਗੁਜ਼ਾਰਿਆ ਅਤੇ ਪਰਮਾਤਮਾ ਦੀ ਕਿਰਪਾ ਨਾਲ ਸਭ ਕੁਝ ਠੀਕ ਹੈ ਅਤੇ ਸਾਰਾ ਬੜਾ ਸੰਯੋਗ ਆ। ਜਿੰਨੇ ਪਿੰਡ ਵਾਸੀ ਆ, ਸਾਰੇ ਬੜਾ ਪਿਆਰ ਕਰਦੇ ਆ, ਜੋ ਗਾਈਡ ਉਹ ਕਰਦੇ ਰਹਿੰਦੇ ਆ, ਕਿਉਂਕਿ ਸਾਨੂੰ ਸਾਰਾ ਕੁਛ ਨਹੀਂ ਪਤਾ ਹੋ ਸਕਦਾ। ਜਿਹੜੇ ਸਾਡੇ ਨਾਲ ਮੁੰਡੇ ਤੁਰਦੇ ਆ ਜਾਂ ਜਿਹੜੇ ਕੋਈ ਵੱਡੇ ਬਜ਼ੁਰਗ ਹੈਗੇ ਸੱਥਾਂ ਦੇ ਵਿੱਚ, ਅਸੀਂ ਉਹਨਾਂ ਦੀ ਗੱਲ ਸੁਣ ਲੈਂਦੇ ਹਾਂ ਅਤੇ ਅਸੀਂ ਉਹਦੇ ਉੱਤੇ ਸੋਚ ਕੇ ਵਿਚਾਰ ਕਰਕੇ ਕਰਦੇ ਨੇ। ਸਾਰੇ ਇਕੱਠੇ, ਅਸੀਂ ਇਕੱਠੇ ਸੰਯੋਗ ਨਾਲ ਸਾਰੇ ਕਰਦੇ ਹਾਂ, ਐਂ ਨਹੀਂ ਕਿ ਇਕੱਲੇ ਅਸੀਂ ਬਹਿ ਕੇ ਸੋਚ ਲਿਆ ਤਾਂ ਤਾਂ ਹੁੰਦਾ। ਇਹ ਇੱਕ ਉਪਰਾਲਾ ਉਪਰਾਲਾ ਇਕੱਠੇ ਹੋ ਕੇ ਹੋਊਗਾ ਜੀ।
ਟੀਮ ਵਰਕ ਹੁੰਦਾ ਜੀ। ਜੀ।
ਦੇਖੋ, ਅੱਜ ਮੈਂ ਸਾਰਾ ਧੰਨਵਾਦ ਕਰਨਾ ਚਾਹੂੰਗਾ ਵਰਲਡ ਕੇਅਰ ਸੈਂਟਰ ਦਾ, ਜਿਹੜੇ ਆਏ, ਸੁਖਪਾਲ ਜੀ ਆਏ, ਇੰਨੇ ਵੱਡਾ ਤਾਮਝਾਮ ਲੈ ਕੇ ਆਏ, ਚਾਰ ਬੱਸਾਂ, ਚਾਲੀ ਡਾਕਟਰ ਸਵੇਰ ਦੇ ਬੈਠੇ ਆ। ਦੇਖੋ, ਇਹ ਇਹਨਾਂ ਦਾ ਉਪਰਾਲਾ ਤਿੰਨ ਸੌ ਪੈਂਹਠ ਦਿਨ ਹੀ ਚਲਾਉਂਦੇ ਆ, ਕਹਿੰਦੇ ਸਿਰਫ ਦੀਵਾਲੀ ਦੂਲੀ ਛੱਡ ਕੇ। ਵੈਸੇ ਬਹੁਤ ਵੱਡਾ ਉਪਰਾਲਾ ਜੀ ਇਹ, ਅਤੇ ਇਹਨਾਂ ਨੇ ਸਾਨੂੰ ਟਾਈਮ ਦਿੱਤਾ ਸਾਡੇ ਪਿੰਡ ਦੇ ਵਿੱਚ।
ਹੂੰ।
ਕਿਸੇ ਨੇ ਕਿਸੇ ਨੂੰ ਕੋਈ ਅਰਲੀ, ਵੈਸੇ ਪਰਮਾਤਮਾ ਕਰੇ ਕਿਸੇ ਨੂੰ ਹੋਵੇ ਨਾ, ਪਰ ਇਹ ਅਰਲੀ ਡਿਟੈਕਸ਼ਨ ਜੇ ਹੋ ਜਾਏ ਤਾਂ ਬੰਦਾ ਆਪਣੀ ਦਵਾਈਆਂ ਲੈ ਕੇ ਠੀਕ ਕਰਾ ਸਕਦਾ। ਇਹ ਤਾਂ ਬਹੁਤ ਚੰਗਾ ਉਪਰਾਲਾ ਜੀ, ਮੈਨੂੰ ਬੜੀ ਖੁਸ਼ੀ ਹੋਈ ਕਿ ਅਸੀਂ ਚਾਹਾਂਗੇ ਕਿ ਹਰੇਕ ਸਾਲ ਸਾਡੇ ਪਿੰਡ 'ਚ ਹੋਵੇ ਅਤੇ ਅਸੀਂ ਇਹਨਾਂ ਦੇ ਸਹਿਯੋਗ ਦੇ ਨਾਲ ਵੱਧ ਤੋਂ ਵੱਧ ਲੋਕਾਂ ਦਾ ਫਾਇਦਾ ਕਰੀਏ ਅਤੇ ਸਾਰੇ ਜ਼ਿਲ੍ਹੇ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਮੈਂ ਇਹੀ ਮੈਸੇਜ ਲਾਉਣਾ ਚਾਹੂੰਗਾ, ਇਹ ਕੈਂਪ ਜ਼ਰੂਰ ਚੈੱਕਅਪ ਕਰਾਓ, ਅਰਲੀ ਡਿਟੈਕਸ਼ਨ ਆ, ਸੋ that ਤੁਸੀਂ ਆਪਦੇ ਪਰਿਵਾਰ ਨੂੰ ਬਚਾ ਸਕੋ।
ਸੋ ਦੋਸਤੋ ਸਾ।